Afsana Khan ਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਿਰੋਧ ਹੋ ਰਿਹਾ ਤੇ ਕਿਤੇ ਨਾ ਕਿਤੇ ਸਿੱਧੂ ਦੇ ਮਾਪੇ ਅਤੇ ਚਾਹਣ ਵਾਲੇ ਅਫਸਾਨਾ ਤੋਂ ਨਾਰਾਜ਼ ਵੀ ਨੇ, ਕਿਉਂਕਿ ਉਹ ਸਿੱਧੂ ਦੀ ਤੀਸਰੀ ਬਰਸੀ ਮੌਕੇ ਹਾਜ਼ਰ ਨਹੀਂ ਸੀ ਹੋਈ। ਤੇ ਹੁਣ ਇਸੇ ਮੁੱਦੇ ਦੇ ਉੱਤੇ Afsana Khan ਦੇ ਵੱਲੋਂ ਆਪਣੀ ਕਲੈਰੀਫਿਕੇਸ਼ਨ ਦਿੱਤੀ ਗਈ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ Afsana Khan Sidhu ਨੂੰ ਭਰਾ ਮੰਨਦੀ ਸੀ ਤੇ ਹਰ ਸਾਲ ਉਸ ਦੇ ਰੱਖੜੀ ਵੀ ਬੰਨ੍ਹਿਆ ਕਰਦੀ ਸੀ, ਤੇ ਜਿਸ ਤੋਂ ਹਰ ਇੱਕ ਸਿੱਧੂ ਦੇ ਚਾਹਣ ਵਾਲੇ ਨੂੰ ਉਮੀਦ ਸੀ ਵੀ Afsana Khan ਵੀ ਸਿੱਧੂ ਦੀ ਬਰਸੀ ਮੌਕੇ ਜ਼ਰੂਰ ਹਾਜ਼ਰ ਹੋਵੇਗੀ, ਕਿਉਂਕਿ ਹੋਰ ਵੀ ਇੰਡਸਟਰੀ ਦੇ ਕਈ ਸਿੰਗਰ ਸਿੱਧੂ ਦੀ ਬਰਸੀ ਤੇ ਪਹੁੰਚੇ ਸੀ। ਪਰ Afsana Khan ਦੀ ਗੈਰ ਹਾਜ਼ਰੀ ਤੋਂ ਕਿਤੇ ਨਾ ਕਿਤੇ ਸਿੱਧੂ ਦੇ ਮਾਪੇ ਅਤੇ ਚਾਹਣ ਵਾਲੇ ਜ਼ਰੂਰ ਨਾਰਾਜ਼ ਹੋਏ ਨੇ, ਕਿਉਂਕਿ ਇੰਡਸਟਰੀ ਦੇ ਵਿੱਚ ਸਿੱਧੂ ਕਰਕੇ ਹੀ Afsana Khan ਦਾ ਨਾਮ ਬਣਿਆ ਤੇ ਧੱਕੇ ਗਾਣੇ ਤੋਂ ਬਾਅਦ ਅੱਜ ਤੱਕ Afsana Khan ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਹੋ ਰਹੇ ਵਿਰੋਧ ਨੂੰ ਲੈ ਕੇ ਹੁਣ Afsana Khan ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ, ਮੈਂ ਕੁਝ ਮਜਬੂਰੀਆਂ ਦੇ ਚੱਲਦੇ ਆਪਣੇ ਬਾਈ ਦੀ ਬਰਸੀ ਤੇ ਨਹੀਂ ਪਹੁੰਚ ਸਕੀ, ਪਰ ਮੈਂ ਦਿਲੋਂ ਆਪਣੇ ਬਾਈ ਨੂੰ ਪਿਆਰ ਕਰਦੀ ਹਾਂ। ਇਹ ਫਾਲਤੂ ਲੋਕ ਨੇ ਜੋ ਮੈਨੂੰ ਜੱਜ ਕਰ ਰਹੇ ਨੇ ਤੇ ਮੈਨੂੰ ਇਹਨਾਂ ਲੋਕਾਂ ਨੂੰ ਸਫਾਈ ਦੇਣ ਦੀ ਕੋਈ ਲੋੜ ਨਹੀਂ। ਤੇ ਨਾਲ ਹੀ ਅਫਸਾਨਾ ਨੇ hashtag justice for Sidhu Moosewala ਦੀ ਵਰਤੋਂ ਕੀਤੀ ਹੈ। ਬਾਕੀ ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।